ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਤਲਵੰਡੀ ਭਾਈ ਸ਼ਹਿਰ ਰਹਿ ਜਾਂਦਾ। ਅੱਜ ਦੀ ਵੀਡੀਓ 'ਚ ਕਾਫੀ ਪਸ਼ੂ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਆ ਤੋਕੜ ਗੱਭਣ ਮੱਝ, ਇਹ ਮੱਝ ਤੋਕੜ ਗੱਭਣ ਆ। ਤਿੰਨ ਵਹਿੜਾਂ ਪਰੇ ਖੜੀਆਂ, ਦੋ ਵਹਿੜਾਂ ਇੱਧਰ ਖੜੀਆਂ, ਇੱਕ ਉਦੋਂ ਪਰੇ ਖੜੀ ਆ। ਇਹ ਸਾਰੀ ਵੰਨਗੀ ਸੇਲ ਆ। ਵਿੱਚ ਇਹਨਾਂ ਦੇ ਤੋਕੜ ਪਸ਼ੂ ਵੀ ਹੈਗੇ ਆ, ਵਿੱਚ ਤਾਜ਼ੇ ਸੂਏ ਵੀ ਹੈਗੇ ਆ ਤੇ ਵਿੱਚ ਗੱਭਣ ਹੈਗੇ ਆ ਸੂਣ ਨੂੰ ਤਿਆਰ। ਇਨਫੋਰਮੇਸ਼ਨ ਲੈ ਦੇਣਾ, ਕੱਲਾ ਕੱਲਾ ਨਗ ਤੋਰ ਕੇ ਵਿਖਾ ਦਿਆਂਗੇ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਤਿ ਸ੍ਰੀ ਅਕਾਲ ਜੀ।
ਨਾਂ ਦੱਸ ਦਈਏ,
ਨਾਮ ਮਨਜਿੰਦਰ ਸਿੰਘ ਸੋਨਾ ਫਰਾਮ ਸਿੰਘ, ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਸਾਨੂੰ ਤਲਵੰਡੀ ਭਾਈ ਸ਼ਹਿਰ ਰਹਿ ਜਾਂਦਾ ਜੀ।
ਫੋਨ ਨੰਬਰ ਦੱਸ ਦਈਏ।
ਅਠਾਨਵੇਂ ਇੱਕ ਚਾਰ ਚਾਰ ਚਾਲੀ ਚਾਲੀ ਤਿੰਨ, ਨੌਂ ਅੱਠ ਇੱਕ ਚਾਰ ਤਿੰਨ ਚਾਰ ਜ਼ੀਰੋ ਚਾਰ ਜ਼ੀਰੋ ਤਿੰਨ। ਤੇ ਇੱਕ ਨੰਬਰ ਤੋਂ ਬਾਈ ਇਹ ਪਹਿਲਾ ਸੂਆ ਵੱਛੀ ਸੂਈ ਵੀ ਆ, ਛੇ ਮਹੀਨਿਆਂ ਦੀ ਗੱਭਣ ਤੇ ਛੇ ਸੱਤ ਕਿਲੋ ਦੁੱਧ ਆ।
ਕੱਢ ਬਈ ਭਗਤਾ ਬਾਹਰ। ਠੀਕ ਆ। ਕਿੰਨੇ ਦੀ?
ਇਹ ਪੈਂਤੀ ਹਜ਼ਾਰ ਰੁਪਏ ਦੀ, ਮਗਰ ਵੀ ਜਰਸੀ ਵੱਛੀ ਹੋਈ ਹੈ ਇਹਦੇ। ਤੇ ਲੈ ਕੇ ਜਾਣੀ ਲੈ ਜਾਓ, ਨਹੀਂ ਲੈ ਕੇ ਨਾਲ ਲੈ ਜਾਓ।
ਦੋਸਤੋ ਮਗ ਠੀਕ ਹੈ, ਮਗਰ ਬੱਚਾ ਇਹਦੇ ਵੱਛੀ ਆ। ਪੈਂਤੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ। ਛੇ ਸੱਤ ਕਿਲੋ ਦੁੱਧ ਆ ਇਹਦੇ ਥੱਲੇ, ਛੇ ਸੱਤਾਂ ਮਹੀਨਿਆਂ ਦੀ ਗੱਭਣ ਆ। ਜਿਹਦੇ ਪਸੰਦ ਆਊ ਅਗਲਾ ਚੈੱਕ ਕਰਾ ਕੇ ਲੈ ਜੇ। ਮੋੜ ਲਾ ਵੀ ਮਿੱਤਰਾ। ਪਹਿਲੇ ਸੂਏ ਸੂਈ ਆ, ਦੂਜੇ ਆਸਤੇ ਗੱਭਣ ਆ। ਛੇ ਸੱਤ ਕਿਲੋ ਦੁੱਧ ਆ ਦੋਵਾਂ ਵੇਲਿਆਂ ਦਾ। ਉਹ ਤੁਸੀਂ ਚੋ ਕੇ ਵੇਖਣਾ, ਦੋ ਟਾਈਮ ਚੋ ਲਿਓ, ਤਿੰਨ ਟਾਈਮ ਚੋ ਲਿਓ, ਤੁਸੀਂ ਪੈਸੇ ਲਾਉਣੇ ਆ ਪੈਂਤੀ ਹਜ਼ਾਰ ਰੁਪਈਆ ਤੇ ਤੁਸੀਂ ਚਵਾਈ ਕਰ ਲਿਓ ਆਪਦੀ। ਪੈਂਤੀ ਹਜ਼ਾਰ ਚ ਮਾਨਤਾਨ ਹੋ ਜੂ ਖੁੱਲਾ ਡੁੱਲਾ। ਦੋ ਨੰਬਰ ਤੇ ਆ ਜਾ ਮਨਜਿੰਦਰ।
ਦੋ ਨੰਬਰ ਬਾਈ ਜਰਸੀ ਕ੍ਰੋਸ ਆ, ਬਾਰਾਂ ਤੇਰਾਂ ਦਿਨਾਂ ਦੀ ਸੂਈ ਵੀ ਆ। ਵੈੜ ਥੱਲੇ ਦੁੱਧ ਤਾਂ ਬਹੁਤ ਸੀ, ਬੰਦਿਆਂ ਨੇ ਮੰਡੀ ਪਾਈ ਸੀ, ਬਾਜ਼ਾਰ ਲੱਗਾ ਕਰਕੇ ਸੜ ਗਈ ਆ। ਹੁਣ ਗਿਆਰਾਂ ਕਿਲੋ ਦੁੱਧ ਆ,
ਹੁਣ ਜਿਹੜਾ ਚੋ ਲੈਣਾ।
ਗਿਆਰਾਂ ਕਿਲੋ ਦੁੱਧ ਆ, ਬੱਚਾ ਮਗਰ ਵੱਛਾ ਵਾ। ਦੁੱਧ ਕਰ ਜੂ ਸੋਲਾਂ ਸਤਾਰਾਂ ਕਿਲੋ ਸਾਂਭ ਕੇ, ਥੋੜਾ ਬਾਜ਼ਾਰ ਲੱਗਾ ਕਰਕੇ ਸੜ ਗਈ ਆ।
ਕਿੰਨੇ ਦੀ?
ਇਹਦਾ ਮੁੱਲ ਅੜਤਾਲੀ ਹਜ਼ਾਰ ਰੁਪਈਆ, ਕੋਈ ਪੰਜ ਲਾ ਦੋ, ਪੰਜਾਹ ਲਾ ਦੋ।
ਗਿਆਰਾਂ ਕਿਲੋ ਤਿਆਰ ਆ।
ਹਾਂਜੀ,
ਦੋਸਤੋ, ਮੁੱਲ ਇਹਦਾ ਅੜਤਾਲੀ ਹਜ਼ਾਰ। ਪਾਣੀ ਪੂਣੀ ਮੈਨੂੰ ਲੱਗਦਾ ਤੁਸੀਂ ਘੱਟ ਵੱਧ ਹੀ ਪਿਆਉਣੇ ਆ।
ਨਹੀਂ, ਇਹ ਪਾਣੀ ਪਿਆ ਪਾਣੀ ਨਾਲ ਗਰਮੀ ਧੁੱਪ ਪੈਂਦੀ ਆ।
ਤਾਂ ਪਾਈ ਕੋਟ ਫਿਰਦਾ ਇੰਨੇ ਨੇ ਗਰਮੀ ਆ ਲਾਇਆ ਨਹੀਂਗਾ।
ਲੈ ਕੋਟ ਇੱਕ ਤੇ ਲਾ ਲਾ।
ਗਿਆਰਾਂ ਕਿਲੋ ਦੁੱਧ ਹੈ ਜਿਹੜਾ ਚੋ ਲੈਣਾ। ਮਾਂ ਦੇ ਪੁੱਤ ਪਾਣੀ ਪੂਣੀ ਵੀ ਘੱਟ ਹੀ ਪਿਆਉਂਦੇ ਆ, ਜਦੋਂ ਵੀਡੀਓ ਬਣਾਉਣੀ ਹੁੰਦੀ ਹੈ ਸਾਰੇ ਪਸ਼ੂ ਪਾਣੀ ਪੀਂਦੇ ਆ। ਗਿਆਰਾਂ ਕਿਲੋ ਦੁੱਧ ਜਿਹੜਾ ਤੁਸੀਂ ਚੋ ਲੈਣਾ। ਦੁੱਧ ਬਾਈ ਦੱਸਦਾ ਵੱਧ ਸੀਗਾ, ਜਿਹਦੋਂ ਬਾਈ ਨੇ ਲਈ ਆ ਉਹ ਮੰਡੀ ਲੈ ਗਏ ਸੀ, ਮੰਡੀ ਏਖੜ ਉਖੜ ਲੱਗਾ ਸੀ, ਦੋ ਕਿਲੋ ਦੁੱਧ ਬਾਈ ਕਹਿੰਦਾ ਘਟਾ ਗਈ, ਤੇਰਾਂ ਕਿਲੋ ਦੁੱਧ ਸੀਗਾ ਇਹਦੇ ਥੱਲੇ। ਪਰ ਤੁਸੀਂ ਸੌਦਾ ਕਰਨਾ ਅੱਜ ਗਿਆਰਾਂ ਕਿਲੋ ਦੁੱਧ ਦਾ ਜਿਹੜਾ ਇਹਦੇ ਥੱਲੇ ਹੈਗਾ। ਸਾਢੇ ਕੁ ਪੰਜ ਕਿਲੋ ਤੜਕੇ, ਸਾਢੇ ਪੰਜ ਕਿਲੋ ਆਥਣੇ। ਮੁੱਲ ਇਹਦਾ ਪੰਤਾਲੀ ਹਜ਼ਾਰ,
ਅੜਤਾਲੀ ਹਜ਼ਾਰ, ਕੋਈ ਪੰਜ ਲਾ ਦੋ, ਪੰਜਾਹ ਲਾ ਦੋ।
ਮੁੱਲ ਇਹਦਾ ਅੜਤਾਲੀ ਹਜ਼ਾਰ। ਕੋਈ ਪੰਜ ਲਾਓ, ਪੰਜਾਹ ਲਾਓ, ਜਿੱਥੇ ਸੌਦਾ ਹੋ ਗਿਆ। ਤੁਸੀਂ ਆਪਦੇ ਪੁੱਗਦਿਆਂ ਦੀ ਲੈਣੀ ਆ, ਇਹਨੇ ਆਪਦੇ ਪੁੱਗਦਿਆਂ ਦੀ ਦੇਣੀ ਆ। ਦਸ ਹਜ਼ਾਰ ਪੰਦਰਾਂ ਹਜ਼ਾਰ ਜਿੰਨਾ ਮਰਜ਼ੀ ਲਾਓ, ਜਿੱਥੇ ਸੌਦਾ ਹੋਗਾ ਉੱਥੇ ਕੋਈ ਵੀ ਜਾਨਵਰ ਹੋਵੇ, ਐਂ ਨਹੀਂਗਾ ਕਿ ਆਹਾ, ਭਾਵੇਂ ਇੱਕ ਨੰਬਰ ਹੋਵੇ, ਭਾਵੇਂ ਦੋ ਨੰਬਰ ਹੋਵੇ, ਭਾਵੇਂ ਪੰਜ ਨੰਬਰ ਹੋਵੇ, ਭਾਵੇਂ ਸੱਤ ਨੰਬਰ ਹੋਵੇ, ਜਿੱਥੇ ਸੌਦਾ ਹੋਗਾ ਉੱਥੇ ਉਹ ਜਾਨਵਰ ਦੇ ਦੇਣਾ।
ਤਿੰਨ ਨੰਬਰ
ਬਾਈ ਜੀ ਅੱਠ ਕਿਲੋ ਕੰਡੇ ਵਾਲਾ ਦੁੱਧ ਆ, ਚਵਾ ਪਸਮਾ ਵੀ ਓਕੇ ਆ। ਦਸ ਦਿਨ ਹੋ ਗਏ ਟੀਕਾ ਭਰਾਏ ਨੂੰ।
ਹੂੰ ਠੀਕ ਹੈ।
ਦੇਣ ਲੈਣ ਅਠਾਰਾਂ ਹਜ਼ਾਰ ਰੁਪਈਆ।
ਦੁੱਧ ਕਿੰਨਾ?
ਅੱਠ ਕਿਲੋ, ਦਸ ਦਿਨ ਟੀਕਾ ਭਰਾਏ ਨੂੰ ਹੋ ਗਿਆ, ਅਠਾਰਾਂ ਹਜ਼ਾਰ ਰੁਪਈਆ ਦੀ ਦੇ ਦਾਂਗੇ।
ਅੱਠ ਕਿਲੋ।
ਠੀਕ ਆ, ਅੱਗੇ ਆ ਜਾਓ।
ਅੱਠ ਕਿਲੋ ਦੁੱਧ ਆ, ਚਾਰ ਕਿਲੋ ਤੜਕੇ, ਚਾਰ ਕਿਲੋ ਹੱਥ ਨੇ, ਅਠਾਰਾਂ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ। ਟੀਕਾ ਧਰਾਇਆ ਵਾ, ਦਿਨ ਥੋੜੇ ਹੋਏ ਆ। ਅਗਲਾ ਆਪਦੀ ਮਹੀਨੇ ਕੁ ਤੱਕ, ਡੇਢ ਮਹੀਨੇ ਤੱਕ, ਜਦੋਂ ਦਿਨ ਪੂਰੇ ਪੰਤਾਲੀ ਪੰਜਾਹ ਦਿਨ ਪੂਰੇ ਹੁੰਦੇ ਉਦੋਂ ਚੈੱਕ ਕਰਾ ਕੇ ਵੇਖ ਲੇ, ਉਹ ਅੱਗੇ ਤੁਹਾਡੀ ਕਿਸਮਤ ਹੈ। ਅਠਾਰਾਂ ਹਜ਼ਾਰ ਦੀ ਦੇ ਦੇਣੀ ਆ। ਤਿੰਨ ਨੰਬਰ, ਚਾਰ ਨੰਬਰ ਮਨਜਿੰਦਰ।
ਚਾਰ ਨੰਬਰ ਬਾਈ ਪਹਿਲਾ ਸੂਆ ਸੂਈ ਆ, ਦੂਜੇ ਵਾਸਤੇ ਸਾਢੇ ਚਾਰ ਪੰਜਾਂ ਮਹੀਨੇ ਦੀ ਗੱਭਣ ਚੈੱਕ ਪਾਸ ਆ।
ਸਾਢੇ ਚਾਰਾਂ ਦੀ।
ਸਾਢੇ ਚਾਰਾਂ ਦੀ ਹੋਵੇ, ਪੰਜਾਂ ਦੀ ਹੋਵੇ।
ਠੀਕ ਹੈ।
ਠੀਕ ਆ, ਬੱਚਾ ਮਗਰ ਕੱਟਾ ਵਾ, ਪਰ ਦੁੱਧ ਤਿੰਨ ਕਿਲੋ ਹੀ ਹੋਵੇ।
ਦੁੱਧ
ਉਹਨਾਂ ਨੇ ਪੰਜ ਦੱਸਿਆ ਸੀਗਾ, ਪਰ ਆਪਾਂ ਤਿੰਨ ਹੀ ਮੰਨਦੇ ਆ।
ਠੀਕ ਹੈ।
ਠੀਕ ਆ, ਕਿਉਂਕਿ ਕਈ ਵਾਰ ਪਸ਼ੂ ਉੱਪਰ ਆਪਰਾ ਕਰ ਜਾਂਦਾ ਤੇ ਠੰਡੀ ਠੰਡੀ ਬਹੁਤ ਆ, ਕੋਈ ਟੀਕਾ ਨਹੀਂ, ਕੋਈ ਭਾੜਾ ਨਹੀਂ, ਕੁਛ ਨਹੀਂ। ਮੈਂ ਇੱਦਾਂ ਹੀ ਥੱਲੇ ਬਹਿ ਜਾਣਾ ਵਾ। ਹਾਂ, ਨਾਲ ਦੀਆਂ ਪਾਸੇ ਆਉਂਦੀ ਆ।
ਮੁੱਲ ਇਹਦਾ
ਮੁੱਲ ਇਹਦਾ ਅਠਵੰਜਾ ਹਜ਼ਾਰ ਰੁਪਈਆ।
ਦੋਸਤੋ ਦੋ ਘੱਟ ਸੱਠ ਇਹਦਾ ਮੁੱਲ ਹੈ। ਦੁੱਧ ਇਹਦੇ ਥੱਲੇ ਤਿੰਨ ਕਿਲੋ ਆ। ਹੋ ਸਕਦਾ ਸਾਢੇ ਚਾਰਾਂ ਦੀ ਗੱਭਣ ਹੋਵੇ, ਹੋ ਸਕਦਾ ਪੰਜਾਂ ਦੀ ਗੱਭਣ ਹੋਵੇ, ਉਹ ਚੈੱਕ ਕਰਾਈ ਤੋਂ ਪਤਾ ਲੱਗੂਗਾ ਸਾਢੇ ਚਾਰਾਂ ਦੀ ਆ ਜਾਂ ਪੰਜਾਂ ਦੀ ਆ। ਅਠਵੰਜਾ ਹਜ਼ਾਰ ਮੁੱਲ ਹੈ, ਤਿੰਨ ਕਿਲੋ ਦੁੱਧ ਹੈ। ਆਪਦੀ ਚੋ ਕੇ ਲੈ ਜਾਓ, ਡਾਕਟਰ ਲਿਆਇਓ, ਚੈੱਕ ਕਰਾ ਕੇ ਲੈ ਜਾਓ। ਬਾਕੀ ਪਿੰਡ ਬਾਈ ਦਾ ਤੁਹਾਨੂੰ ਦੱਸ ਹੀ ਦਿੱਤਾ, ਚੋਟੀਆਂ ਕਲਾਂ।
ਨਹੀਂ ਤੂੰ
ਇੱਧਰ ਕਿਹੜਾ ਜਾਨਵਰ ਹੁਣ ਮਨਜਿੰਦਰ ਵਿਖਾਉਣਾ ਇਹਦੇ ਬਾਰੇ
ਮੈਂ ਲਾਉਣਾ ਤੈਨੂੰ। ਇਹ ਬਾਈ ਦੂਜਾ ਸੂਆ ਸੂੰਦੀ ਆ ਤੇ ਠੰਡੀ ਠੰਡੀ ਬਹੁਤ ਜ਼ਿਆਦੇ ਆ, ਪੰਜ ਚਾਰ ਦਿਨ ਲੈ ਜੂਗੀ ਹਜੇ।
ਕਿੰਨੇ ਦਿਨ ਲੈ ਜਾਊ?
ਮੁੱਲ ਇਹਦਾ ਬਿਆਲੀ ਹਜ਼ਾਰ, ਕੋਈ ਪੰਜ ਲਾ ਦੋ, ਪੰਜਾਹ ਲਾ ਦੋ।
ਦੁੱਧ ਕਿੰਨਾ ਕੁ ਪੈ ਜੂ?
ਦੁੱਧ ਸਤਾਰਾਂ ਅਠਾਰਾਂ ਕਿਲੋ ਦੀ ਗਾਰੰਟੀ ਆਪਣੀ ਜੀ।
ਠੀਕ ਹੈ। ਮੁੱਲ
ਮੁੱਲ ਬਿਆਲੀ ਹਜ਼ਾਰ।
ਸਤਾਰਾਂ ਅਠਾਰਾਂ ਕਿਲੋ ਦੁੱਧ ਹੀ ਬਾਈ ਕਹਿੰਦਾ ਮੇਰੀ ਗਾਰੰਟੀ ਆ, ਦਿਨ ਚਾਰ ਪੰਜ ਹਜੇ ਲੈ ਜੂਗੀ। ਮੁੱਲ ਇਹਦਾ ਪੰਤਾਲੀ ਹਜ਼ਾਰ, ਮਾਣ ਤਾਣ ਹੋ ਜੂ। ਥਣ ਮੋਟੇ ਮੋਟੇ ਆ, ਕੋਈ ਜੁੜਮੇ ਜੇ ਨਹੀਂ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਗੈਪ 'ਚ ਨਿਖੜਮੇ ਕੱਲੇ ਕੱਲੇ ਲੱਗੇ ਹੋਏ ਆ। ਸਤਾਰਾਂ ਅਠਾਰਾਂ ਕਿਲੋ ਦੁੱਧ ਦੀ ਬਾਈ ਕਹਿੰਦਾ ਇਹਦੀ ਗਾਰੰਟੀ ਆ ਮੇਰੀ, ਕੋਈ ਸੌਦਾ ਕਰ ਲੇ, ਭਾਵੇਂ ਚੋ ਕੇ ਲੈ ਜੇ ਸੂਈ ਤੋਂ ਬਾਅਦ। ਪੰਤਾਲੀ ਹਜ਼ਾਰ ਦੀ ਦੇ ਦੇਣੀ ਆ, ਮਾਣ ਤਾਣ ਹੋ ਜੂ। ਇੱਕ ਇੱਧਰ ਹੋਰ ਡੱਬੀ ਵੈੜ ਆਹੀ ਆ ਮਨਜਿੰਦਰ ਡੱਬੀ ਇਹਦੇ
ਬਾਈ ਇਹ ਤਰੇਹਠ ਹਜ਼ਾਰ ਦੀ ਆਪਣੀ ਖੁਦ ਹੀ ਲਈ ਆ, ਚੌਵੀ ਪੱਚੀ ਕਿਲੋ ਦੁੱਧ ਦੀ ਗਾਰੰਟੀ ਹੈ ਜੀ।
ਹੁਣ ਗੱਭਣ
ਨਾ ਸੂਈ ਆ, ਸੂਈ ਨੂੰ ਬਾਰਾਂ ਤੇਰਾਂ ਦਿਨ ਹੋ ਗਏ, ਬੰਦਿਆਂ ਨੇ ਦੱਸਿਆ ਨਹੀਂ, ਜੇਰ ਰਹੀ ਸੀਗੀ।
ਅੱਛਾ,
ਜੇਰ ਵਾਲੀ ਫੈਕਸ਼ਨ ਜਾਪਦੀ ਤੁਹਾਨੂੰ ਮੰਨ ਕੇ ਤਿਲ ਹੋ ਗਈ, ਧਾਰਾਂ ਜ਼ਰੂਰ ਆਉਂਦੀਆਂ। ਅੱਜ ਪੰਦਰਾਂ ਕਿਲੋ ਦੁੱਧ ਰੈਡੀ ਆ, ਦੁੱਧ ਕਰ ਜੂਗੀ ਤੇਈ ਚੌਵੀ ਕਿਲੋ।
ਠੀਕ ਹੈ।
ਹੁਣ ਹੁਣ ਪੰਦਰਾਂ ਤਿਆਰ ਆ, ਗਿਆਰਾਂ ਬਾਰਾਂ ਦਿਨਾਂ ਦੀ ਸੂਈ ਵੀ ਆ, ਟੀਕਾ ਟੱਲਾ ਐ ਜਮਾ ਓਕੇ ਕਰਾ ਲਾ ਟ੍ਰੀਟਮੈਂਟ।
ਹੁਣ ਪੰਦਰਾਂ ਤਿਆਰ ਆ। ਕਿੰਨੇ ਦੀ?
ਇਹਦਾ ਬਿਆਲੀ ਹਜ਼ਾਰ ਰੁਪਈਆ ਜੀ, ਕੋਈ ਪੰਜ ਲੱਖ ਪੰਜਾਹ ਲੱਖ। ਆਪਣੇ ਕੋਲ ਸਾਰੀ ਪ੍ਰੋਪਰ ਵੀਡੀਓ ਹੈਗੀ, ਬੱਚੇ ਬੁੱਚੇ ਲਾਉਣਾ ਤਾਂ ਲਾ ਵੀ ਦੇਈਏ, ਪਰ ਨਹੀਂ, ਆਪਾਂ ਗਲਤ ਕੰਮ ਨਹੀਂ ਕਰਨਾ। ਆਪਣੇ ਘਰੇ ਮਰਿਆ ਬੱਚਾ।
ਠੀਕ ਆ। ਮੁੱਲ ਇਹਦਾ ਦੁੱਧ ਪੰਦਰਾਂ, ਇੱਕ ਥਣੋਂ ਤਿਲ ਹੈ, ਦੁੱਧ ਪੰਦਰਾਂ ਕਿਲੋ ਆ ਜਿਹੜਾ ਤੁਸੀਂ ਚੋ ਲੈਣਾ।
ਬਿਆਲੀ ਹਜ਼ਾਰ ਰੁਪਈਆ, ਪੰਦਰਾਂ ਕਿਲੋ, ਇੱਕ ਤੁਹਾਨੂੰ ਤਿੰਨ।
ਬਾਈ ਕਹਿੰਦਾ ਆਪਦੀ ਤਾਂ ਮਹਿੰਗੀ ਲਈ ਸੀ, ਪਰ ਉਹ ਚੱਕਰ ਪੈ ਗਿਆ, ਤੁਹਾਨੂੰ ਦੱਸ ਹੀ ਦਿੱਤਾ। ਵੀਡੀਓ ਸੂੰਦੀ ਦੀ ਹੈਗੀ ਆ, ਸਭ ਕੁਝ ਹੈਗਾ। ਇਸ ਟਾਈਮ ਪੰਦਰਾਂ ਕਿਲੋ ਦੁੱਧ ਹੈ, ਸਾਢੇ ਸੱਤ ਕਿਲੋ ਤੜਕੇ, ਸਾਢੇ ਸੱਤ ਕਿਲੋ ਆਥਣੇ, ਪੰਦਰਾਂ ਕਿਲੋ ਨੈਟ ਤਿਆਰ ਹੈ। ਡੱਬੀ ਵੈੜ ਐਚ ਐਫ ਨਸਲ ਦੀ ਪ੍ਰਿੰਟ ਵਾਲੀ। ਮਾਣ ਤਾਣ ਹੋ ਜੂ, ਭਾਵੇਂ ਪੰਜ ਲਾਓ ਪੰਜਾਹ ਲਾਓ, ਕੋਈ ਚੱਕਰ ਨਹੀਂ। ਇੱਕ ਨਗ ਹੋਰ ਰਹਿ ਗਿਆ, ਇਹ ਤਾਂ ਬੰਨ ਗਈ ਸਾਰੀ। ਇੱਕ ਤੋਕੜ ਗੱਭਣ ਮੱਝ ਆ, ਛੇ ਸੱਤ ਵਹਿੜਾਂ, ਇੱਕ ਇਧਰ ਜਰਸੀ ਹੋਰ ਖੜੀ ਆ।
ਬਾਈ ਇਹ ਪੰਜਾਬ ਵਾਲੀ ਆ, ਜਰਸੀ ਲਾ ਲਓ, ਸਾਹੀਵਾਲ ਲਾ ਲਓ।
ਹੂੰ
ਤੀਜਾ ਸੂਆ ਸੂੰਦੀ ਆ, ਹਫਤਾ ਦਸ ਦਿਨ ਲੈ ਜੂ, ਠੰਡੀ ਠੰਡੀ ਬਹੁਤ ਜ਼ਿਆਦੇ ਆ।
ਠੀਕ ਹੈ, ਠੀਕ ਹੈ।
ਪਿਛਲੇ ਸੂਏ ਆਪਣੇ ਕੋਲੋਂ ਗਈ ਆ। ਵੀ ਹਾੜ ਸਿਆਲ ਗਾਂ ਚੱਲਣ ਵਾਲੀ, ਅਗਲੇ ਮਹੀਨੇ 'ਚ ਵੀ ਚੱਲਣ ਵਾਲੀ ਰੁੱਤ ਆ। ਬਾਈ ਤੇਈ ਕਿਲੋ ਦੁੱਧ ਦੀ ਗਾਰੰਟੀ ਇਹਦੀ।
ਬਾਈ ਤੇਈ ਦੀ
ਹਾਂ, ਦਿਨ ਲਾਊਗੀ ਪੰਜ ਸੱਤ, ਦਸ ਵੀ ਲੈ ਸਕਦੀ ਆ। ਰਾਜੂ ਤੋਰ ਦੀ ਬਾਈ ਮਾੜੀ ਜੀ।
ਦੁੱਧ ਕਿੰਨਾ? ਬਾਈ ਤੇਈ ਪਿਆ ਜੂ। ਹੈ
ਹਾਂ, ਤੇ ਮੁੱਲ ਇਹਦਾ ਜਮਾਂ ਜਾਇਜ਼ ਹੈ ਬਵੰਜਾ ਹਜ਼ਾਰ ਰੁਪਈਆ।
ਬਵੰਜਾ ਹਜ਼ਾਰ ਦੀ ਦੇ ਦੇਣੀ ਆ, ਪੰਜ ਸੱਤ ਦਿਨ ਬਾਈ ਦਸ ਦਾ ਲੈ ਜੂ। ਬਾਈ ਤੇਈ ਕਿਲੋ ਦੁੱਧ ਦੀ ਬਾਈ ਕਹਿੰਦਾ ਆਪਣੀ ਗਾਰੰਟੀ ਆ। ਉਹ ਤੁਸੀਂ ਬਾਈ ਨੂੰ ਫੋਨ ਲਾ ਲਿਓ, ਗੱਲਬਾਤ ਕਰ ਲਿਓ ਆਪਦੀ ਟਿਕਾ ਕੇ। ਪੰਜਾਂ ਸੱਤਾਂ ਦਿਨਾਂ ਦੀ ਕੱਚੀ, ਵਜਨ ਵੁਜਨ ਚੰਗਾ। ਜਿਹੜੇ ਹਿਸਾਬ ਨਾਲ ਦੁੱਧ ਦੀ ਬਾਈ ਗਾਰੰਟੀ ਦਿੰਦਾ ਬਾਈ ਤੇਈ ਦੀ, ਉਹ ਹਿਸਾਬ ਨਾਲ ਤਾਂ ਫਿਰ ਜਾਇਜ਼ ਮੁੱਲ ਆ। ਜੇ ਬਾਈ ਚਵਾ ਕੇ ਦੇ ਦੇ ਤਾਂ ਬਾਹਲੀ ਵਧੀਆ ਗੱਲ ਆ। ਮਾਣ ਤਾਣ ਹੋ ਜੂ। ਵਲ ਢਿੱਲਾਂ ਪਈਆਂ ਬਹੁਤ ਆ, ਦਿਨ ਪੰਜ ਸੱਤ ਪਏ ਆ, ਪੰਜ ਸੱਤ ਦਿਨ ਵਧੀਆ ਸੇਵਾ ਸੰਭਾਲ ਗੌਰ ਹੋ ਜਾਂਦੀ ਆ। ਝੋਲੀ ਝੋਲੀ ਸੋਹਣੀ ਆ, ਸੋਹਣਾ ਹਵਾਨਾ ਤਿਆਰ ਕਰਕੇ ਸੂ।
ਹਾਂ, ਠੰਡੀ ਠੰਡੀ ਬਹੁਤ ਜ਼ਿਆਦੇ ਆ।
ਹੂੰ ਛੇ ਸੌ ਪੂਰੀ ਆ, ਚਾਰ ਹੀ ਥਾਣ ਮੋਟੇ ਮੋਟੇ। ਇਹ ਅੱਜ ਦੀ ਵੀਡੀਓ ਦੇ ਵਿੱਚ ਮਨਜਿੰਦਰ
ਇੱਕ ਮੱਝ ਪਾਉਣੀ ਬਈ, ਚਲਾ ਕਰ ਲਾ ਬਦਲ ਬੋਲ ਲਾ ਕੋਈ ਨਹੀਂ।
ਦੱਸ ਦੇ, ਦੱਸ ਦੇ ਮੱਝ ਦਾ।
ਉਹ ਮੱਝ ਸੱਜਰ ਗੱਭਣ ਤਿਆਰ ਆ ਮੱਝ, ਪੰਜ ਸੱਤ ਦਿਨ ਲੈਂਦੀ, ਤੀਜਾ ਸੂਆ, ਬਾਰਾਂ ਕਿਲੋ ਦੁੱਧ ਦੀ ਗਾਰੰਟੀ ਆ।
ਹੂੰ ਠੀਕ ਹੈ, ਆਪਾਂ ਗੱਡੀ 'ਚ ਵਿਖਾ ਦਈਏ ਉੱਥੇ।
ਬਸ ਦੋ ਮਿੰਟ ਗੱਡੀ 'ਚ ਲਾਈ ਜਾਂਦਾ ਬੰਦਾ, ਲਾ ਦੇ ਗੱਡੀ 'ਚ ਦਿਖਾ ਦੋ।
ਓਏ ਮਿੱਤਰੋ, ਇੱਕ ਆ ਇਹਦੀ ਮੱਝ ਵਿਕਾਊ ਆ, ਇਹ ਗੱਭਣ ਮੱਝ ਆ। ਕਿੰਨੇ ਕੁ ਦਿਨ ਪਏ ਮਨਜਿੰਦਰ ਇਹਦੇ?
ਇਹ ਬਈ ਪੰਜ ਚਾਰ ਦਿਨ ਲਊਗੀ, ਬਾਰਾਂ ਕਿਲੋ ਦੁੱਧ ਦੀ ਗਾਰੰਟੀ ਆ ਜੀ ਇਹਦੀ।
ਠੀਕ ਹੈ, ਪੰਜ ਚਾਰ ਦਿਨ ਬਾਈ ਦੱਸਦਾ ਹਜੇ ਲੈ ਜੂਗੀ। ਬਾਰਾਂ ਕਿਲੋ ਦੁੱਧ ਦੀ ਗਾਰੰਟੀ। ਮੁੱਲ ਇਹਦਾ
ਮੁੱਲ ਇਹਦਾ ਅਠਾਸੀ ਹਜ਼ਾਰ ਰੁਪਏ।
ਅਠਾਸੀ ਹਜ਼ਾਰ ਦੀ ਦੇ ਦੇਣੀ ਆ, ਕੋਈ ਸੌਦਾ ਕਰ ਲੇ। ਪੰਜਾਂ ਚਾਰਾਂ ਦਿਨਾਂ ਨੂੰ ਇਹਨੇ ਸੂ ਪੈਣਾ। ਬਾਰਾਂ ਕਿਲੋ ਦੁੱਧ ਕੋਈ ਦੋ ਟਾਈਮ ਚੋ ਕੇ ਲੈ ਜੇ, ਛੇ ਕਿਲੋ ਤੜਕੇ, ਛੇ ਕਿਲੋ ਆਥਣੇ, ਬਾਰਾਂ ਕਿਲੋ ਦੁੱਧ ਦੀ ਮਨਜਿੰਦਰ ਕਹਿੰਦਾ ਮੇਰੀ ਗਾਰੰਟੀ ਆ। ਅਠਾਸੀ ਹਜ਼ਾਰ ਦੀ ਦੇ ਦੇਣੀ ਆ, ਕੋਈ ਸੌਦਾ ਕਰ ਲੇ। ਜਿੱਦਣ ਸੂ ਪੈਂਦੀ ਆ ਅਗਲਾ ਦੁੱਧ ਚੋ ਕੇ ਲਿਜਾ ਸਕਦਾ। ਇਹ ਅੱਠ ਨੌ ਨਗ ਹੋ ਗਏ। ਇੱਕ ਤੋਕੜ ਗੱਭਣ ਮੱਝ ਇੱਕ ਨੰਬਰ ਤੇ, ਤੇ ਆ ਲਾਸਟ ਤੇ ਗੱਭਣ ਮੱਝ ਸੂਣ ਨੂੰ ਤਿਆਰ। ਦੋ ਵਹਿੜਾਂ ਇੱਧਰ ਖੜੀਆਂ, ਤਿੰਨ ਵਹਿੜਾਂ ਇੱਧਰ ਖੜੀਆਂ, ਇੱਕ ਉੱਧਰ ਖੜੀ ਹੈ। ਟੋਟਲ ਨੌ ਦਸ ਜਾਨਵਰ ਹੈ। ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਫੋਨ ਬਾਈ ਨੂੰ ਲਾ ਲਿਓ ਤੇ ਬਾਈ ਦੇ ਘਰੇ ਆ ਕੇ ਆਪਦੀ ਤਸੱਲੀ ਕਰਕੇ ਲੈ ਜਾਓ। ਪਿੰਡ ਚੋਟੀਆਂ, ਜ਼ਿਲ੍ਹਾ ਮੋਗਾ।
ਬਾ ਮੈਂ ਵੱਢ ਲਿਆ ਬੱਕਰੀਆਂ ਥੋੜੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।